ਬਠਿੰਡਾ ਦੀ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਮਹਿਲਾਵਾਂ ਲਈ 26ਵੇਂ ਸਵੈ ਰੋਜ਼ਗਾਰ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਇਸ ਕੈਂਪ ਦੌਰਾਨ ਮਹਿਲਾਵਾਂ ਨੂੰ ਸਿਲਾਈ, ਕਢਾਈ, ਬਿਊਟੀਸ਼ੀਅਨ, ਅੰਗਰੇਜ਼ੀ ਸਪੀਕਿੰਗ, ਪੇਂਟਿੰਗ, ਮਹਿੰਦੀ ਅਤੇ ਹੋਰ ਵੱਖ-ਵੱਖ ਕੋਰਸ ਬਿਲਕੁਲ ਮੁਫਤ ਕਰਵਾਏ ਜਾਂਦੇ ਹਨ। ਹਰ ਸਾਲ ਇਸ ਕੈਂਪ ਵਿੱਚੋਂ ਬਹੁਤ ਸਾਰੀਆਂ ਲੜਕੀਆਂ ਅਤੇ ਮਹਿਲਾਵਾਂ ਸਿਖਲਾਈ ਲੈ ਕੇ ਆਤਮ ਨਿਰਭਰ ਬਣ ਰਹੀਆਂ ਹਨ। ਇਸ ਕੈਂਪ ਦੀ ਆਯੋਜਨਕਰਤਾ ਡਾਇਮੰਡ ਵੈਲਫੇਅਰ ਸੁਸਾਇਟੀ ਦੀ ਪ੍ਰਧਾਨ ਸਮਾਜ ਸੇਵੀ ਪ੍ਰਿੰਸੀਪਲ ਵੀਨੂ ਗੋਇਲ ਨੇ ਦੱਸਿਆ ਕਿ ਮੈਨੂੰ ਉਸ ਵੇਲੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਰਾਹ ਚੱਲਦੇ ਜਾਂ ਫਿਰ ਕਿਸੇ ਪ੍ਰੋਗਰਾਮ ਦੌਰਾਨ ਕੋਈ ਲੜਕੀ ਜਾਂ ਮਹਿਲਾ ਮੈਨੂੰ ਮਿਲਦੀ ਹੈ ਅਤੇ ਦੱਸਦੀ ਹੈ ਕਿ ਮੈਂ ਤੁਹਾਡੇ ਕੈਂਪ ਵਿੱਚੋਂ ਮੁਫਤ ਕੋਰਸ ਕੀਤਾ ਸੀ ਅਤੇ ਅੱਜ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹਾਂ। ਉਹ ਬਹੁਤ ਧੰਨਵਾਦ ਕਰਦੀਆਂ ਹਨ ਕਿ ਤੁਸੀਂ ਸਾਡੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਹੈ।
ਪਹਿਲੀ ਗੱਲ ਤਾਂ ਜੀ ਦੇਖੋ, ਨੇਕੀ ਕਰ ਦਰਿਆ ਮੇਂ ਡਾਲ। ਮੈਂ ਸਫ਼ਰ ਹੈ, ਚੱਲਦੇ ਰਹੇ, ਜ਼ਿੰਦਗੀ ਦੇ ਨਾਲ ਚੱਲਦੇ ਪਏ ਆ। ਬਸ ਇੰਨਾ ਨਜ਼ਰ ਆਉਂਦਾ ਕਿ ਹੁਣ ਵੀ ਜਦੋਂ ਘਰੇ ਮੇਰੇ ਮੰਮਾ ਸੈਟਲ ਕਰ ਰਹੇ ਹੁੰਦੇ ਆ ਸਮਾਨ, ਤਾਂ ਐਡੇ ਐਡੇ ਬੋਰੇ ਭਰੇ ਹੁੰਦੇ ਆ ਫਾਰਮਾਂ ਦੇ। ਮੰਮੀ ਕਹਿੰਦੇ, "ਇਹਦਾ ਕੀ ਕਰਨਾ?" ਮੈਂ ਕਿਹਾ, ਪਤਾ ਨਹੀਂ ਕਿਉਂ ਮੇਰਾ ਤਾਂ ਸਿੱਟਣ ਨੂੰ ਜੀ ਨਹੀਂ ਕਰਦਾ। ਇੱਕ ਲਗਾਵ ਹੈ, ਇੱਕ ਯਾਦਾਂ ਹੈ ਵੀ ਇੰਨੀਆਂ ਬੱਚੀਆਂ ਜਿਹੜੀਆਂ ਉਹ ਸਾਡੇ ਕੋਲ ਇੱਕ ਪਰਿਵਾਰ ਬਣ ਬਣ ਕੇ ਸਾਡੇ ਕੋਲੋਂ ਆ ਰਹੀਆਂ, ਜਾ ਰਹੀਆਂ, ਕਿਉਂਕਿ ਬਠਿੰਡਾ ਦੇ ਵਿੱਚ 36,000 ਅੰਕੜਾ ਥੋੜ੍ਹਾ ਨਹੀਂ ਹੁੰਦਾ ਮਹਿਲਾਵਾਂ ਦਾ ਤੇ ਲੇਡੀਜ਼ ਦਾ। ਇਹਦਾ ਮਤਲਬ ਸਾਡਾ ਬਠਿੰਡਾ ਪਰਿਵਾਰ ਹੋ ਗਿਆ। ਹਰ ਗਲੀ ਦੇ ਵਿੱਚ, ਹਰ ਕੂਚੇ ਦੇ ਵਿੱਚ, ਹਰ ਵਾਰਡ ਦੇ ਵਿੱਚ ਮਹਿਲਾਵਾਂ ਜਿੱਥੇ ਵੀ, ਜਿੱਥੋਂ ਵੀ ਲੰਘਦੀ ਏ, ਇਹ ਜਦੋਂ ਵੀਨੂ ਗੋਇਲ ਮੈਡਮ ਕਹਿ ਕੇ ਪਿੱਛੋਂ ਆਵਾਜ਼ ਮਾਰਦੇ ਆ, "ਤੁਸੀਂ ਉਹੀ ਮੈਡਮ ਹੋ ਕੈਂਪ ਵਾਲੇ?" ਤਾਂ ਬੜਾ ਦਿਲ ਨੂੰ ਸਕੂਨ ਮਿਲਦਾ ਹੈਗਾ। ਤਾਂ ਦੂਸਰਾ, ਜਿਹੜੇ ਤੁਸੀਂ ਕਹਿੰਦੇ ਲੰਬੀ ਲਿਸਟ, ਲਿਸਟ ਕਦੇ ਬਣਾਈ ਨਹੀਂ। ਲਿਸਟ ਕਿੱਥੇ, ਇਹ 36,000 ਦੀ ਲਿਸਟ ਮੈਂ ਕਿੱਥੇ ਲਿਖਾਂ, ਕਿਹੜੇ ਕਾਗਜ਼ ਤੇ ਲਿਖਾਂ? ਦੂਸਰਾ, ਜਦੋਂ ਤੁਸੀਂ ਗਲੀ 'ਚ ਹੀ ਗੁਜ਼ਰਦੇ ਹੋ, ਜਦੋਂ ਤੁਸੀਂ ਆਪਣੇ ਮੁਹੱਲੇ 'ਚ ਹੀ ਗੁਜ਼ਰਦੇ ਹੋ, ਜਦੋਂ ਤੁਸੀਂ ਕਿਤੇ ਸਫ਼ਰ ਤੇ ਜਾ ਰਹੇ ਹੋ, ਜਦੋਂ ਤੁਹਾਡੇ ਨਾਲ ਲੇਡੀਜ਼ ਗੱਲਾਂ ਕਰਦੀਆਂ, "ਮੈਮ, ਅਸੀਂ ਸਿੱਖ ਕੇ ਆਹ ਕਰ ਲਿਆ।" ਮੈਨੂੰ ਡੇਲੀ ਹੀ ਮਿਲਦੀਆਂ, ਫੋਨ ਆਉਂਦੇ ਆ, "ਮੈਡਮ, ਮੇਰਾ ਇੱਥੇ ਸ਼ੋਰੂਮ ਹੈ, ਤੁਸੀਂ ਇੱਥੇ ਕਦੇ ਆਇਓ, ਇੱਥੇ ਆਇਓ।" ਤਾਂ ਮੈਨੂੰ ਲੱਗਦਾ ਇਹ ਲਿਸਟ ਸਾਕਸ਼ਾਤ ਸਾਹਮਣੇ, ਜਿਵੇਂ ਲੈਪਟਾਪ ਦਾ ਬਟਨ ਸੁਬਾਹ ਕੰਪਿਊਟਰ the on ਕਰਦੇ ਆ, ਸਾਰੇ ਡੈਸਕਟਾਪ ਆ ਸਾਹਮਣੇ ਆ ਜਾਂਦੇ ਆ, ਤਾਂ ਉਹ ਇਮੇਜਸ ਸਾਰੀਆਂ ਮੈਂ ਦਿਨ ਉੱਠਦੀ ਸਾਹਮਣੇ ਆ ਜਾਂਦੀਆਂ। ਦਿਨ 'ਚ ਤਿੰਨ ਤੋਂ ਚਾਰ ਮਹਿਲਾਵਾਂ ਇਸ ਤਰ੍ਹਾਂ ਦੀਆਂ ਬੇਟੀਆਂ ਜ਼ਰੂਰ ਮਿਲਦੀਆਂ ਜਿਹੜੀਆਂ ਇਸ ਕੈਂਪ ਤੋਂ ਆਪਣਾ ਫਾਇਦਾ ਉਠਾ ਰਹੀਆਂ।
ਇਸ ਤੋਂ ਇਲਾਵਾ ਇਸ ਕੈਂਪ ਵਿੱਚ ਕੋਰਸ ਕਰਨ ਆਈਆਂ ਲੜਕੀਆਂ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਨੇ ਮੈਡਮ ਵੀਨੂ ਗੋਇਲ ਦਾ ਬਹੁਤ ਧੰਨਵਾਦ ਕੀਤਾ ਅਤੇ ਕਿਹਾ ਕਿ ਜੇਕਰ ਸੈਂਟਰਾਂ ਵਿੱਚ ਕੋਰਸ ਕਰਨ ਜਾਈਏ ਤਾਂ ਉੱਥੋਂ ਦੇ ਖਰਚੇ ਬਹੁਤ ਹਨ, ਫੀਸ ਬਹੁਤ ਜ਼ਿਆਦਾ ਹੈ, ਪਰ ਇਸ ਕੈਂਪ ਵਿੱਚ ਮੈਡਮ ਨੇ ਸਾਨੂੰ ਮੁਫਤ ਸਿਖਲਾਈ ਦੇ ਕੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਮੇਰਾ ਨਾਮ ਊਸ਼ਾ ਹੈ ਜੀ।
ਕਿਸ ਤਰ੍ਹਾਂ ਲੱਗਿਆ ਕੈਂਪ ਦੇ ਵਿੱਚ ਆ ਕੇ?
ਮੈਨੂੰ ਵਧੀਆ ਲੱਗਿਆ ਜੀ। ਅੱਜ ਮੇਰਾ ਤੀਜਾ ਦਿਨ ਹੈ ਜੀ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਇੱਥੇ। ਅੱਜ ਮੈਂ ਐਤਕੀਂ ਪਹਿਲੀ ਵਾਰ ਆਈ ਹਾਂ ਜੀ। ਮੇਰੀ ਗੁੜੀਆ ਵੀ ਆਈ ਹੈ ਡਾਂਸ ਕਲਾਸ 'ਚ ਅੱਜ ਉਹਦਾ ਪਹਿਲਾ ਦਿਨ ਹੈ ਜੀ।
ਮੇਰਾ ਨਾਮ ਸ਼ਾਲੂ ਸ਼ਰਮਾ ਹੈ, ਮੈਂ ਲੋਕਲ ਬਠਿੰਡਾ ਤੋਂ ਹੀ ਹਾਂ। ਇਹ ਬਿਊਟੀਸ਼ਨ ਦਾ ਅਸੀਂ ਕੋਰਸ ਕਰ ਰਹੇ ਹਾਂ, ਜਿਹਦੇ ਵਿੱਚ ਵੀਨੂ ਮੈਮ ਸਾਨੂੰ ਇੱਥੇ ਫ੍ਰੀ ਆਫ ਕੋਸਟ ਪਾਰਟੀਸਪੇਟ ਕਰਵਾ ਰਹੇ ਹੈ। ਇਹ ਬਿਊਟੀਸ਼ਨ 'ਚ ਸਾਡਾ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਮੈਮ ਸਾਨੂੰ ਸਾਰੇ ਟ੍ਰੇਨਿੰਗ ਦੇ ਰਹੇ ਹੈ। ਕੱਲ੍ਹ ਸਾਨੂੰ ਥਰੈਡਿੰਗ ਦਾ ਕਰਵਾਇਆ ਸੀ, ਅੱਜ ਸਾਨੂੰ ਫੇਸ਼ੀਅਲ ਸਟੈਪ ਕਰਵਾਏ ਨੇ।
ਅੱਛਾ ਜੀ। ਕੀ ਭਵਿੱਖ ਦੀ ਯੋਜਨਾ ਕੀ ਹੈ ਤੁਹਾਡੀ?
ਭਵਿੱਖ ਦੀ ਯੋਜਨਾ ਇਹੀ ਹੈ ਕਿ ਅਸੀਂ ਇੱਥੋਂ ਸਿੱਖ ਕੇ ਅੱਗੇ ਵੀ ਮਤਲਬ ਕਿ ਗੇਨ ਕਰਨਾ, ਹੋਰ ਬੱਚਿਆਂ ਨੂੰ ਵੀ ਸਿਖਾਉਣਾ ਅਤੇ ਕੁਝ ਸਾਨੂੰ ਆਏਂ ਹੈ ਕਿ ਹੁਣ ਅੱਜ ਕੱਲ੍ਹ ਇਹੀ ਟਰੈਂਡ ਚੱਲ ਗਿਆ, ਸੈਲਫ ਮੇਕਅਪ ਵਗੈਰਾ ਵੀ ਕਰਨਾ ਥੋੜ੍ਹਾ ਬਹੁਤ ਆ ਜਾਏਗਾ। ਬੜਾ ਮਤਲਬ ਕਿ ਨਾ ਇਹ ਨਹੀਂ ਵੀ ਆਪਾਂ ਸਿਰਫ ਥਿਊਰੀ ਸਿੱਖਣੀ ਹੈ, ਇੱਥੇ ਪ੍ਰੈਕਟੀਕਲ ਸਾਨੂੰ ਨੌਲੇਜ ਦੇ ਰਹੇ ਹਨ ਥਿਊਰੀ ਦੇ ਨਾਲ ਨਾਲ। ਇਹ ਨਹੀਂ ਕਿ ਉੱਥੇ ਚਲੋ ਜੇ ਆਪਾਂ ਬਾਹਰ ਜਾਂਦੇ ਵੀ ਕੋਰਸ ਕਰਵਾਉਂਦੇ, ਉੱਥੇ ਚਾਰਜਿਸ ਵੀ ਬਹੁਤ ਜ਼ਿਆਦਾ ਲੈਂਦੇ ਹੈ। ਇੱਥੇ ਸਾਨੂੰ ਬਿਲਕੁਲ ਫ੍ਰੀ ਆਫ ਕੋਸਟ ਕਰਵਾ ਰਹੇ ਨੇ। ਔਰ ਇਹ ਨਹੀਂ ਕਿ ਵੀ ਸਾਨੂੰ ਕੋਈ ਡਿਫਰੈਂਸ ਵੀ ਨਹੀਂ, ਕਿਉਂਕਿ ਬੱਚੇ ਕਾਫੀ ਬਾਹਰੋਂ ਵੀ ਸਿੱਖ ਕੇ ਆਏ ਹੈ ਅਤੇ ਉਹੀ ਚੀਜ਼ਾਂ, ਇਹ ਨਹੀਂ ਵੀ ਸਾਨੂੰ ਇੱਥੇ ਫ੍ਰੀ ਆਫ ਕੋਸਟ ਹੈ ਤਾਂ ਮਤਲਬ ਕਿ ਐਵੇਂ ਹੀ ਸਿਖਾ ਰਹੇ ਹੈ, ਇੱਕ ਨੋਰਮਲੀ ਬਹੁਤ ਅੱਛੇ ਤਰੀਕੇ ਨਾਲ ਸਿਖਾ ਰਹੇ ਹੈ।
ਇਸ ਤੋਂ ਇਲਾਵਾ ਇਸ ਸਿਖਲਾਈ ਕੈਂਪ ਦੇ ਵਿੱਚ ਟ੍ਰੇਨਿੰਗ ਦੇਣ ਆਈਆਂ ਟ੍ਰੇਨਰਸ ਵੀ ਦੱਸਦੀਆਂ ਨੇ ਕਿ ਸਾਨੂੰ ਇਸ ਕੈਂਪ ਦੇ ਵਿੱਚ ਆ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਬਹੁਤ ਸਾਰੀਆਂ ਲੜਕੀਆਂ ਨੂੰ ਸਿਖਲਾਈ ਦਿੰਦੇ ਹਾਂ, ਉਹਨਾਂ ਨੂੰ ਆਤਮ ਨਿਰਭਰ ਕਰਨ 'ਚ ਅਸੀਂ ਯੋਗਦਾਨ ਪਾਉਂਦੇ ਹਾਂ ਅਤੇ ਨਾਲ ਹੀ ਸਾਨੂੰ ਇੱਕ ਨਵਾਂ ਐਕਸਪੀਰੀਅੰਸ ਮਿਲਦਾ, ਨਾਲ ਹੀ ਸਾਨੂੰ ਸਰਟੀਫਿਕੇਟ ਵੀ ਦਿੱਤਾ ਜਾਂਦਾ ਇਸ ਟ੍ਰੇਨਿੰਗ ਦਾ।
2021 ਤੋਂ ਜੁੜੀ ਸੀ ਸਰ। ਮੈਡਮ ਦੀ ਮੈਨੇ ਐਡ ਦੇਖੀ ਸੀਗੀ ਫੇਸਬੁੱਕ, ਇੰਸਟਾਗ੍ਰਾਮ 'ਤੇ, ਤਾਂ ਮੈਂ ਮੈਡਮ ਨਾਲ ਕੰਟੈਕਟ ਕੀਤਾ ਅਤੇ ਉਸ ਤੋਂ ਬਾਅਦ ਮੈਂ ਜਦ ਇੱਥੇ ਆਈ ਤਾਂ ਮੇਰਾ ਡਿਪਲੋਮਾ ਸੀਗਾ ਪਹਿਲਾਂ, ਤਾਂ ਮੈਂ ਕਲਾਸਾਂ ਲਗਾਈਆਂ। ਮੈਡਮ ਕਹਿੰਦੇ ਕਿ ਟ੍ਰੇਨਿੰਗ ਦਿਓ ਤੁਸੀਂ, ਅਤੇ ਮੈਂ ਟ੍ਰੇਨਿੰਗ ਦਿੱਤੀ ਅਤੇ ਮੈਨੂੰ ਬਹੁਤ ਅੱਛਾ ਲੱਗਿਆ। ਜਿਨ੍ਹਾਂ ਨੇ ਮੇਰੇ ਤੋਂ ਸਿੱਖਿਆ ਸਟੂਡੈਂਟ, 2021 ਤੋਂ ਲੈ ਕੇ ਅੱਜ ਤੱਕ ਮੇਰੇ ਨਾਲ ਕਾਫੀ ਜੁੜ ਚੁੱਕੇ ਹੈਗੇ, ਕਸਟਮਰ ਵੀ ਮੇਰੇ ਬਣ ਚੁੱਕੇ ਹੈਗੇ। ਮੇਰਾ ਕੰਮ ਬੁਟੀਕ ਦਾ ਵੀ ਹੈ ਅਤੇ ਉਸ ਤੋਂ ਬਾਅਦ ਮੈਂ ਮੈਡਮ ਦਾ ਬਹੁਤ ਧੰਨਵਾਦ ਕਰਦੀ ਹਾਂ। ਮੈਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ ਅਤੇ
ਐਕਸਪੀਰੀਅੰਸ ਵੀ ਮਿਲਦਾ ਇੱਥੇ?
ਹਾਂਜੀ ਸਰ, ਐਕਸਪੀਰੀਅੰਸ ਮਿਲਦਾ ਹੈ। ਹਾਂਜੀ ਸਰ, ਐਕਸਪੀਰੀਅੰਸ ਦਾ ਸਰਟੀਫਿਕੇਟ ਸਾਨੂੰ ਮਿਲਦਾ ਹੈ, ਉਹਦਾ ਵੀ ਸਾਨੂੰ ਬੈਨੀਫਿਟ ਹੋਇਆ। ਉਸ ਤੋਂ ਬਾਅਦ ਮੈਂ ITI ਕਰੀ ਫੈਸ਼ਨ ਡਿਜ਼ਾਈਨਰ ਦੀ, ਉਹਦੇ ਵਿੱਚ ਵੀ ਮੈਂ ਟੋਪ ਕੀਤਾ ਅਤੇ ਉਹ ਵੀ ਮੈਂ ਮੈਡਮ ਰਾਹੀਂ ਹੀ ਕੀਤਾ, ਬਿੰਨੂ ਗੋਇਲ ਰਾਹੀਂ, ਅਤੇ ਮੈਂ ਮੈਡਮ ਦੀ ਬਹੁਤ ਬਹੁਤ ਧੰਨਵਾਦ ਹਾਂ। ਅਤੇ ਬਾਕੀ ਜਿਹੜੇ ਇੱਥੇ ਵੀ ਮੇਰੇ ਕੋਲ ਸਟੂਡੈਂਟ ਆ ਰਹੇ ਆ, ਉਹਨਾਂ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਜਿਵੇਂ ਉਹਨਾਂ ਦੇ ਜੋ ਵੀ ਉਹਨਾਂ ਦੀਆਂ ਉਹ ਸੀਗੀਆਂ, ਉਹ ਕਹਿ ਰਹੇ ਮੈਡਮ ਅਸੀਂ ਇੱਥੇ ਆ ਕੇ ਬਹੁਤ ਕੁਛ ਸਿੱਖਿਆ। 20-21 ਦਿਨਾਂ ਦਾ ਜੋ ਕੈਂਪ ਹੁੰਦਾ, ਉਹਦੇ ਵਿੱਚ ਵੀ ਉਹ ਕਾਫੀ ਕੁਛ ਕਰ ਰਹੇ ਸਟੂਡੈਂਟ।
21 ਦਿਨਾਂ 'ਚ ਮਤਲਬ ਕੰਪਲੀਟ ਹੋ ਜਾਂਦਾ ਵੀ ਆਪਣਾ ਕੰਮ ਸ਼ੁਰੂ ਕਰ
ਹਾਂਜੀ ਸਰ, 20-21 ਦਿਨਾਂ ਦੇ ਵਿੱਚ। ਨਹੀਂ ਸਰ, ਮੈਂ 2021 ਤੋਂ ਲਾ ਰਹੀ ਹਾਂ ਜੀ। ਜਿਹੜੇ 20-21 ਦਿਨਾਂ ਦੇ ਵਿੱਚ ਕਹਿੰਦੇ ਸੀ ਕਿ ਮੈਡਮ ਅਸੀਂ ਇਹ ਚੀਜ਼ ਕਦੀ ਦੇਖੀ ਹੀ ਨਹੀਂ ਸੀ, ਅਤੇ ਉਹਨਾਂ ਨੇ ਇੱਥੋਂ ਆ ਕੇ ਉਹ ਕੀਤਾ ਅਤੇ ਅੱਜ ਵੀ ਮੇਰੇ ਨਾਲ ਜੁੜੇ ਹੋਏ ਆ ਅਤੇ ਉਹਨਾਂ ਦਾ ਕੰਮ ਬਹੁਤ ਅੱਗੇ ਚੱਲ ਚੁੱਕਿਆ।
ਤਾਂ ਜਿੱਥੇ ਵੱਡੇ ਵੱਡੇ ਟ੍ਰੇਨਿੰਗ ਸੈਂਟਰ ਅਤੇ ਇੰਸਟੀਚਿਊਟ ਮੋਟੀਆਂ ਫੀਸਾਂ ਲੈ ਕੇ ਇੱਕ ਵੱਧ ਟਾਈਮ ਲਗਾ ਕੇ ਇਹ ਕੋਰਸ ਕਰਾਉਂਦੇ ਨੇ, ਉੱਥੇ ਹੀ 21 ਦਿਨਾਂ ਦੇ ਵਿੱਚ ਲੜਕੀਆਂ ਨੂੰ ਇਸ ਲਾਇਕ ਬਣਾ ਦਿੱਤਾ ਜਾਂਦਾ ਹੈ ਕਿ ਉਹ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਦੀਆਂ ਹਨ ਅਤੇ ਆਤਮ ਨਿਰਭਰ ਹੋ ਸਕਦੀਆਂ ਹਨ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV। ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।